ਨਮਸਕਾਰ, ਸਤਿ ਸ੍ਰੀ ਅਕਾਲ। Samana Today ਤੁਹਾਡਾ ਸਵਾਗਤ ਹੈ। ਬਲਦੇਵ ਕ੍ਰਿਸ਼ਨ ਨੂੰ ਦਿੱਤੀ ਅੰਤਿਮ ਸ਼ਰਧਾਂਜਲੀ। ਪਿਛਲੇ ਦਿਨਾਂ ਵਿੱਚ ਪ੍ਰਮਾਤਮਾ ਦੇ ਚਰਨਾਂ ਵਿੱਚ ਜਾ ਬਿਰਾਜੇ ਬਲਦੇਵ ਕ੍ਰਿਸ਼ਨ ਬੁੱਧੂ ਬੁਜ਼ਰਗ ਵਾਲੇ ਦੀ ਅੱਜ ਅੰਤਿਮ ਸ਼ਰਧਾਂਜਲੀ ਸਤੀ ਮੰਦਰ ਵਿਖੇ ਵਿਦਵਾਨ ਪੰਡਤਾਂ ਵੱਲੋਂ ਗੁਰੂ ਗਰੁੜ ਸਾਹਿਬ ਦੇ ਪਾਠ ਦੇ ਭੋਗ ਪਾਏ ਗਏ ਅਤੇ ਆਰਤੀ ਕੀਤੀ ਗਈ। ਬਲਦੇਵ ਕ੍ਰਿਸ਼ਨ ਆਪਣੇ ਪਿੱਛੇ ਪਿਤਾ ਮਦਨ ਲਾਲ, ਭਰਾ ਭਗਵਾਨ ਦਾਸ, ਪਤਨੀ ਰਾਣੋ ਅਤੇ ਪੁੱਤਰ ਰਕੇਸ਼ ਕੁਮਾਰ, ਪੁੱਤਰੀ ਮਨੀਸ਼ਾ ਰਾਣੀ ਨੂੰ ਛੱਡ ਕੇ ਚਲੇ ਗਏ। ਰਾਜਨੀਤਿਕ ਪਾਰਟੀਆਂ ਅਤੇ ਧਾਰਮਿਕ ਜਥੇਬੰਦੀਆਂ ਵੱਲੋਂ ਸ਼ਰਧਾ ਸੁਮਨ ਅਰਪਿਤ ਕੀਤੇ ਗਏ।
ਪੁਰਾਣ ਦੀ ਹਜ਼ੂਰੀ ਦੇ ਵਿੱਚ ਅੱਜ ਬਹੁਤ ਹੀ ਦੁੱਖ ਦੀ ਸਭਾ ਦੇ ਵਿੱਚ ਬੈਠੀਆਂ ਹੋਈਆਂ ਮਹਾਨ ਸ਼ਖਸੀਅਤਾਂ, ਸਾਡੇ ਬਹੁਤ ਹੀ ਸਤਿਕਾਰਯੋਗ ਸਮਾਣੇ ਸ਼ਹਿਰ ਦੇ ਸੁਰਿੰਦਰ ਕੁਮਾਰ ਜੀ ਮਿੱਤਲ, ਉਹਨਾਂ ਦੇ ਭਰਾ ਕਨਗੋ ਸਾਹਿਬ ਦੇ ਵੱਡੇ ਭਰਾ ਔਰ ਸਾਡੇ ਬਹੁਤ ਹੀ ਸਤਿਕਾਰਯੋਗ ਨੰਬਰਦਾਰ ਭਗਵਾਨ ਦਾਸ ਜੀ ਬੁਜ਼ੁਰਗ ਵਾਲੇ ਦੇ ਵੱਡੇ ਭਰਾ ਬਲਦੇਵ ਕ੍ਰਿਸ਼ਨ ਜੀ ਮਿੱਤਲ, ਜਿਹੜੇ ਬਹੁਤ ਹੀ ਵੱਡੇ ਪਰਿਵਾਰ ਨੂੰ ਬਜ਼ੁਰਗ ਦੇ ਨੂੰ ਛੱਡ ਕੇ ਇਸ ਸੰਸਾਰ ਦੇ ਵਿੱਚੋਂ ਚਲੇ ਗਏ ਹਨ। ਬਹੁਤ ਸਾਰੀਆਂ ਮਹਾਨ ਸ਼ਖਸੀਅਤਾਂ ਇੱਥੇ ਬੈਠੀਆਂ ਹਨ।
ਮਿੱਤਰਾਂ ਨੂੰ ਸਰੀਰਕ ਤੌਰ ਤੇ ਸਦੀਵੀ ਵਿਛੋੜਾ ਦੇ ਗਏ ਹਨ। ਆਪਾਂ ਸਾਰੇ ਹੀ ਉਸ ਪਰਿਵਾਰ ਨੂੰ ਸਹਾਰਾ ਦੇਣ ਵਾਸਤੇ, ਦੁੱਖ ਸਾਂਝਾ ਕਰਨ ਵਾਸਤੇ, ਉਸ ਅਕਾਲ ਪੁਰਖ ਦੇ ਚਰਨਾਂ 'ਚ ਨਿਮਰਤਾ ਸਹਿਤ ਬੇਨਤੀ ਕਰਨ ਵਾਸਤੇ ਇਕੱਠੇ ਹੋਏ ਹਾਂ ਵੀ ਉਸ ਵਿਛੜੀ ਹੋਈ ਰੂਹ ਨੂੰ ਪਰਮਾਤਮਾ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ, ਪਿੱਛੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ।
ਸਮਾਣਾ ਤੋਂ ਕੈਲਾਸ਼ ਸ਼ਰਮਾ ਦੀ ਰਿਪੋਰਟ।